ਆ ਗਿਆ ਬਤੀਰਾ।
ਆਲੇ ਜੇਬ ਚ ਖੁਸ਼ ਹੈ? ਬੋਣੀ ਕਰਾਤੀ, ਹੁਣ ਤਾਂ ਨਹੀਂ ਬੋਲਦਾ। ਹੱਥਾਂ ਦੀ ਸੀਟੀ ਮਾਰ, ਖਾੜਾ ਖੁੱਲਾ ਕਰਾ।
ਸਿੱਧੀ ਮਾਰ ਦੇ।
ਹਾਂ ਬਾਈ, ਕੈ ਰੁਪਈਆਂ ਦੇ ਛੋਟੇ ਵੀਰ?
17,000।
ਨਾ, ਗਲਤ ਗੱਲਾਂ ਨਾ ਕਰ।
ਤੇ ਤੂੰ ਕਰਦੇ ਸਹੀ।
ਸਾਬ ਚ ਵੇਚ, ਉਹ ਨੇ ਮੇਰੇ ਮਿੱਤਰ।
ਸਹੀ ਤੂੰ, ਸਹੀ ਤੂੰ ਕਰਦੇ ਫਿਰ।
ਸਹੀ ਕਰਕੇ ਦੇਊਂਗਾ।
ਫੇਰ ਕਰਦੇ।
ਪੂਰਾ 12,000 ਦਾ ਬੱਕਰਾ ਦੇ।
ਨਾ, ਨਹੀਂ।
ਹੋਰ ਕਿੱਥੇ ਦੇਂਗਾ?
100 200 ਕੰਮ ਦੇ ਦੇ, ਹੋਰ ਕੀ, ਪੂਰੇ ਸੌ ਦੇ ਮੰਗੇ ਨਾ ਮੈਂ ਤਾਂ।
ਨਾ, ਐ ਨਾ ਕਰ।
ਜਿੰਨੇ ਦਾ ਬੱਕਰਾ ਉਨੇ ਮੰਗੇ ਨਾ। ਮੈਂ ਕਹਿੰਦਾ ਵਪਾਰੀ ਵਾਲਾ ਕੰਮ ਨਹੀਂ ਕਰਿਆ ਆਪਾਂ। ਇਹਦਾ ਬਾਈ ਦੇ ਨੇ ਜਦੋਂ ਕਰਕੇ ਵੇਚਣ ਆ ਗਏ ਸੀ ਤਾਂ ਆਪ ਨਹੀਂ ਹੈਗਾ ਮਾਲ, ਆਪ ਦਾ ਮਾਲ ਨਹੀਂ ਹੈਗਾ।
ਹੋਰ ਕਿਹਦਾ ਮਾਲ ਹੈ ਇਹ?
ਇਹ ਵਿਚਾਰੇ ਦੇ ਪਰ ਇਹਦੇ ਵੇਚਣ ਆਏ ਆ।
ਹੈ ਭਗਤ ਦਾ?
ਹਾਂ।
ਕੋਈ ਨਹੀਂ, ਵਿਚਾਰਾ ਆਪਣਾ ਭਾਈ ਹੈ, ਕਿਹੜਾ ਦੁਸ਼ਮਣ ਹੈ।
ਮੈਂ ਤਾਂ ਬੰਦਾ ਨਾਲ ਲਿਆ, ਆਪਾਂ ਨੂੰ ਹਿਸਾਬ ਨਹੀਂ ਹੈਗਾ ਇਹ ਗੱਲ ਦਾ।
ਕਿੰਨੇ ਦਾ ਦੇਣਾ?
ਇੱਕ ਹੀ 16.5 ਦਾ।
ਹੂੰ। ਐ ਨਹੀਂ ਵਿਕਦਾ, ਫਿਰ ਰੱਖ। ਕਾਹਨੂੰ ਵੀਡੀਓ ਤੇ ਬੈਠ ਟਾਈਮ ਬਰਬਾਦ ਕਰ।
ਫਿਰ ਤੂੰ ਦੱਸ ਦੇ।
ਮੈਂ ਕੱਚਾ ਕੋਈ ਰੋਜ਼ ਦਾ?
ਤੇ ਕਿੰਨੇ ਦੇ?
ਮੰਡੀ 'ਚ ਰੋਜ਼ ਨਹੀਂ ਰਹਿੰਦੇ ਅਸੀਂ।
ਤੇ ਕਿੰਨੇ ਦੇ?
ਮੇਮਣਾ।
ਹਾਂ।
ਟਾਈਮ ਲਾਵਾਂ ਕਿ ਵੀਡੀਓ ਬਣਾਵਾਂ ਬਈ? ਦੱਸੋ।
ਵੀਡੀਓ ਬਣਾ ਬਾਪ ਆਇਆ।
ਟਾਈਮ ਲਾਵਾਂ?
ਟਾਈਮ ਹੀ ਲਾ ਲੈ ਚੱਲ। ਮੈਂ ਇੱਕ ਦੋ ਸੀਟੀਆਂ ਮੈਂ ਮਾਰ।
ਹੈ?
ਮੈਂ ਸੀਟੀਆਂ ਮਾਰ ਦਿੱਤਾ।
ਆ ਇੱਕ ਦੋ ਵਾਰੀ ਸੀਟੀਆਂ ਮਾਰੂੰਗਾ ਨਾ ਮੈਂ।
ਰਾਜੂ ਪਰਨਾ ਲੋਡ ਕਰ।
ਹੈ?
ਪੰਨ।
ਉਹ ਮੈਂ ਦੋ ਵਾਰ ਕਹਿ।
ਅੱਛਾ, 12.5 ਦਾ ਦੇਵਾਂਗੇ?
ਨਾ ਜੀ।
ਹੋਰ ਕਰਦੇ ਆ ਕੁਛ ਭਾਈ? ਪੂਰਾ 13 ਦਾ ਦੇਣਾ?
ਨਾ ਜੀ।
ਹੁਣ ਦੱਸ ਕੀ ਕਰਾਂ? ਵਜਨ ਨਹੀਂ ਹੈਗਾ ਇਹ ਚ।
ਵਜਨ ਕਿਹੜੇ ਵਜਨ ਵਾਲਾ ਜੀ, ਆਪਾਂ ਕਿਹੜਾ ਵੱਢਣਾ ਇਹਨੂੰ?
ਜੇ ਵੱਢਣ ਵਾਲਾ ਹੋਵੇ ਤਾਂ ਪੂਰੇ ਵੀ ਨਹੀਂ ਕਰਦਾ, ਵੀ ਨਹੀਂ ਕਰਦਾ,
ਛੱਡ ਦੇਣੀ।
ਪੂਰੇ ਵੀ ਨਹੀਂ ਕਰਦਾ ਵੀਰੇ। ਹੋ।
ਉਹ ਵਿਚਾਰੇ ਦਾ ਮਾਲ ਆਪਣਾ ਦਾ ਹੁੰਦਾ, ਤੈਨੂੰ ਘਾਟਾ ਪਤਾ ਕਰ ਦਿੰਦਾ, ਤੈਨੂੰ ਪਤਾ ਰਹੇ।
ਉਹਦਾ ਬੱਬੂ ਮਾਨ ਦਾ ਫੈਨ ਬਣਿਆ ਖੜਾ ਹੈ।
ਕੱਲ ਹੀ ਆਇਆ ਦਿੜਬੇ।
ਸਹੀ ਹੈ ਗੱਲ।
ਹੈਂ?
ਕੱਲ ਹੀ ਆਇਆ ਦਿੜਬੇ।
ਹਾਂ, ਕੱਲ ਲੱਗ ਰਿਹਾ ਸੀ ਲੜਦੇ। ਕਿਉਂ, ਹੋਰ ਕਿੱਥੇ ਬਣੂ?
16 ਦਾ ਲਾਏ।
16 ਕਹਿੰਦਾ ਤੇਰੀ ਮਾਂ ਖੋਈ ਗਈ, ਮੈਂ ਕਿਉਂ ਟੋਲਾਂ, ਭੁੰਨਤੀਆਂ ਹੋਲਾਂ। ਕਹਿੰਦਾ ਦੇ ਦੇ 16। ਲੈ ਬੱਕਰਾ ਵੇਚਦੀ ਤੇਰਾ?
ਵੇਚ ਦੇ।
ਲਾੜਾ ਹੱਥ ਕਰ ਫਿਰ, ਹੁਣ ਮਿੰਟ ਮਾਰਾਂਗੇ। ਠੀਕ ਹੈ ਗੱਲ? ਦੇਣਾ ਦੇਈ, ਨਹੀਂ ਦੇਣਾ ਮੈਂ ਭੱਜੂ।
ਠੀਕ ਹੈ ਭਾਜੀ।
ਪੈਂਡਾ ਛਡਾ ਕੇ ਪੂਰਾ 14,000 ਦਾ ਦੇ ਓਏ।
ਕੋਈ ਨਾ ਨਹੀਂ ਬਸ।
ਲੈ ਫੜਾ, ਬਸ ਰੱਖ ਲੈ, ਆ ਚੱਲੀਏ।
ਜੋ ਮੇਲਾ ਖਲਾਉ ਕੇ ਮੇਲਾ ਲਾ।
ਹੁਣ ਤੂੰ ਰੱਖ ਲੈ, ਹੁਣ ਮੁੱਲ ਲਵਾ ਲਈ ਜਿੱਤੋਂ ਮਰਜੀ। ਹਾਂ, ਮੈਂ ਐਡਾ ਕੱਚਾ ਨਹੀਂ ਹੈਗਾ, ਅਗਲਾ ਨਹੀਂ ਮਰਵਾਉਣਾ।
15.5 ਦਾ।
ਅਗਲੇ ਨੂੰ 15 ਚ ਪੈ ਜੂ।
15 ਦੇ ਪਊ।
ਹਾਂ, ਅਗਲੇ ਨੂੰ 15 ਚ ਪੈ ਜੂ, ਮੈਨੂੰ ਨਹੀਂ ਦੇਊਗਾ 500 ਰੁਪਿਆ। ਤੂੰ ਕੱਚੀਆਂ ਕਾਹਨੂੰ ਯਾਰ, ਅਗਲਾ ਮੰਨਦਾ ਹੀ ਨਹੀਂ ਹੈ,
ਤੁਸੀਂ ਵੀ ਇਹ ਕੰਮ ਕਰਦਾ ਮੌਕਾ ਹੀ ਹੁੰਦਾ।
ਮੰਨਦਾ ਹੀ ਨਹੀਂ ਅਗਲਾ। ਫਿਰ ਫਿਰੀ ਜੀ ਮੇਰੇ ਗੈਲ ਗੈਲ ਵੀ ਬੱਕਰਾ ਬੱਕਿਆ ਦੇ ਹੈ ਨਹੀਂ, ਕਿੱਥੇ ਲਿਜਾਊ ਵਿਚਾਰਾ ਐਡੀ ਦੂਰ ਉਹ।
ਹੋਰ ਹੈ ਨਹੀਂ ਇਹਦੇ।
ਮੇਰੇ ਇਲਾਕੇ ਚੋਂ ਆਇਆ ਖਾਨ, ਪਾਤੜਾਂ ਤੋਂ ਆਇਆ, ਮੇਰਾ ਗਵਾਂਢੀ ਹੈ। ਮੈਂ ਦਿੜਬਾ ਹੈ ਪਾਤੜਾਂ ਹੈ।
ਖਰਚਾ ਬਈ, ਖਰਚਾ ਬਈ।
ਵੀ ਚੱਲ ਖੀਰਾ ਬੱਚਾ ਬਣ ਜੂ, ਚੰਗਾ ਬੱਚਾ ਹੈ, ਚੰਗੇ ਕਰਕੇ ਲੈ ਕੇ ਦੇ ਰਿਹਾ ਮੈਨੂੰ।
ਬਣਾ ਬਈ ਬਣਾ।
ਪੁੱਛ ਲਾ ਉਹਨੂੰ ਫਿਰ।
ਮੱਥਾ ਤਾਂ ਮਾਰੂ ਗਈ ਓਏ।
ਹਾਂ ਹਾਂ, ਮਾਰ ਮੜਾਕਾ ਮਾਰ ਬਸ,
ਲਾਲ ਕੁੜਤਾ, ਕਾਲੀ ਕੁੱਤੀ ਲਾਲ ਕੁੜਤਾ।
ਮੜਾਕਾ ਮਾਰ ਮੇਰਾ, ਤੂੰ 16 ਕਹਦਾ ਇੱਕੇ, ਮਾਰ ਮੜਾਕਾ।
ਜਿਵੇਂ ਤੇਰੇ ਦਿਮਾਗ 'ਚ ਫਰਕ ਹੈ, ਮੈਨੂੰ ਪੜਾਉਣਾ ਤੂੰ। ਹਾਂ,
ਔਰ ਸਾਨੂੰ ਡਾਂਗਾ ਕਮਾਏਗਾ।
ਤੈਨੂੰ ਪਤਾ ਖੀਰਾ ਬੱਚਾ ਦੇਖੀ,
ਉਹਨੂੰ ਪਰਾਂ ਜਾ ਕੇ ਕਦੇ ਕਦੇ 10 ਮਿੰਟ ਖਰਚਾ ਇਧਰੋਂ ਲਾ ਲੈ।
ਬੱਚਾ ਦਾ ਖੀਰਾ ਹੈ।
ਉਹ ਤੂੰ ਵੀ ਖੀਰ ਹੈ।
ਮੈਨੂੰ ਲਾ ਦੇ ਫੋਨ।
ਮਾਰ ਮਾਰ ਮੜਾਕਾ।
14,000 ਲਾ
14 ਲਾਤਾ ਬਾਈ ਪੂਰਾ।
ਹੋਰ ਕੀ ਚਾਹੀਦਾ ਤੈਨੂੰ?
ਹਾਂ, ਆ ਕੇ ਮੈਂ ਇਧਰ ਬੱਕਰਾ ਦੇਖ।
ਦੇਖ ਲਿਆ ਬੱਕਰਾ, ਉਹੀ ਤਾਂ ਮੈਂ ਦੇਖ।
ਹਾਂ,
500 ਰੁਪਇਆ ਵਧਾ ਦਿਆ ਸਨੇ।
ਉਹ ਲੋਟ ਆਉਣ ਦੇ ਦੇ, ਫੜਾ ਦੇ ਸਾਈ ਫਿਰ।
ਦੇ ਦੇ ਸਾਈ ਭੈਣ ਦੇ।
ਦੰਦਾ ਨਹੀਂ।
ਰਹਿਣ ਦੇ ਬਸ,
ਲੈ ਆ, ਮੇਰਾ ਦੇਣ ਨੂੰ ਆਇਆ 15 ਦਾ
ਕਿੰਨੇ ਦੀ ਬੋਲ?
ਰਹਿਣ ਦੇ ਬਸ, ਇਹਦੇ ਉੱਤੇ ਨਹੀਂ।
ਲੈ।
ਖੜ ਜਾ ਓਏ, 2 ਮਿੰਟ ਖੜ ਜਾ। ਉਹ 2 ਮਿੰਟ ਖੜ ਜਾ ਓਏ, ਖੜ ਜਾ, ਇਹਦੀ ਸੰਗ ਭੰਨ ਦੂੰ ਮੈਂ।
ਬਸ ਹੁਣ ਦਾ ਲੈ।
200 ਤੇ 14 ਦਾ ਹੋ ਗਏ, ਛੱਡ ਪਰੇ। ਇਹ ਸੰਗ ਭੰਨਤੀ।
ਪੰਜ
ਹਾਂ, ਫੜਾ ਰੱਸਾ। ਮੈਂ ਇੰਨੀ ਜੋਗੀ ਦੀ। ਓਏ ਇਹਨੇ ਘੁੰਡ ਚਕਾਈ ਲੈ ਲਿਆ। ਹਾਂ, 200 ਲੈ ਲਿਆ ਘੁੰਡ ਚਕਾਈ
500 ਤੇਰਾ ਮਾਸੜ ਲੂ ਉਧਰੋਂ।
ਹੈ।
ਉਹਦਾ ਦੇਣੇ ਨੇ, ਦੇਵਾਂਗੇ, ਉਹਦਾ ਦੇਵਾਂਗੇ, ਦੇਵਾਂਗੇ।
ਉਹਦਾ ਪਹਿਲਾਂ ਕਹਿਤਾ ਤੰਨਾ। ਖੁਸ਼ ਹੈ?
ਖੁਸ਼ ਹੈ।
ਲੈ ਬਾਈ ਨੂੰ ਰੱਸਾ ਫੜਾ, ਝੋਲੀ ਚ ਪਾ। ਖਰਚਾ ਵੀਰੇ, ਸਭ ਕੁਛ ਓਕੇ ਹੈ, ਚੀਜ਼ ਵਧੀਆ ਲੈ ਕੇ ਦਿੱਤੀ ਹੈ ਤੇਰੇ ਘਰ।
ਆਹ ਝੋਲੀ ਚ ਪਾ। ਹੋਰ
ਕਰ ਗੂਗਲ।
ਵਧੀਆ ਕੰਮ ਚੱਕ ਲੈਂਦੇ ਬੱਕਰਾ ਹੋਰ ਚੀਜ਼ ਲੈਤਾ ਹੋਰ।
ਹਾਂ, ਉਹ ਲੈਣਾ ਦੀ ਹੋਰ ਲੈ ਲਿਆ ਹੋਰ। ਲਿਆ, ਕੀ ਕਹਿੰਦਾ ਇਹ?
ਮੈਂ ਉਹਨੂੰ ਕਹਿੰਦਾ 10 ਕੁ ਮਿੰਟਾਂ ਨੂੰ ਕਰਦੇ ਆ ਗੱਲ, ਕਹਿੰਦਾ ਕੋਈ ਨਾ, ਕਹਿੰਦਾ
ਹਾਂ,
ਤੂੰ ਮਾਰ ਕੇ ਬੁਲਾਉਣ ਹਟ ਜਾ।
ਇੱਕ ਬੱਕਰੀ ਵੀ ਖੜੀ ਬੱਚਿਆਂ ਵਾਲੀ, ਬੱਚਿਆਂ ਵਾਲੀ ਬੱਕਰੀ।
ਹੈ ਖੜ ਜਾ, ਪੈਸੇ ਦਵਾਈਏ ਪਹਿਲਾਂ।
ਬੜੇ ਵੀਰ ਬੜਾ ਕਹਿ ਲਓ।
ਜਾਓ ਜੀ, ਜਾਓ। 3 4 5 6 7 8 9 10
13 14 ਤੇ 2
200। ਲੈ ਬਾਈ ਫੜੀ ਜਰਾ। 2 3 4 5 6 7 8 9 10 11 12 13 14।
ਤੇ ਚੋ
ਆ ਚੱਕ ਕੀ ਥਾਪੜੇ ਨਾ ਖਾ ਲਈ।
500 ਬਾਈ 500।
ਹਾਂ, ਮੈਨੂੰ ਡਰ ਡੁਰ ਕਿਸੇ ਦਾ ਨਹੀਂ ਕਹਿਣਾ ਹੁੰਦਾ, ਮੈਂ ਵੀਡੀਓ 'ਚ ਕੋਈ ਕਹਿੰਦਾ ਨਹੀਂ।
500 ਕਰਿਆ। ਹਾਂ, ਆ ਫੜ, ਆ ਫੜ।
ਨਾ ਸਹੀ ਗੱਲ ਆ।
ਠੀਕ ਹੈ,
ਹਾਂ,
ਚੱਲ ਬਈ ਓਏ।
ਚੱਲ ਲਿਖੇਗਾ।
ਤੇ ਬਾਈ 500 ਲਾਹੀ ਥੱਲੇ।
ਲਾਉ ਨਹੀਂ ਲਾਉਣੇ।
ਥੱਲੇ ਲਾ ਖੋਲ ਕੇ ਬਾਈ, ਖੋਲ ਲਿਆ। ਰੁਪਿਆ ਕਹਿ ਕੇ 500 ਰੁਪਿਆ।
ਮੈਂ ਤਾਂ ਆਪਦਾ ਖੁਦ ਪਾਲਿਆ ਹੋਇਆ ਹੈਗਾ। ਮੇਰੇ ਕੋਲ ਹੁਣ ਹੋਰ ਹੋ ਗਿਆ ਇੱਕ, ਮੈਂ ਕਿਹਾ ਚੱਲ ਇਹ ਦੇ ਇਹਨੂੰ, 1.5 ਸਾਲ ਦਾ ਹੋ ਗਿਆ।
ਚਲ ਲਾਹੇ ਹੋਈ
ਆਇਆ ਆਇਆ। ਜਮੇ ਮੈਂ ਆਖਦਾ ਨਹੀਂ, ਕੋਈ ਬਾਹ ਬਾਹ ਨਹੀਂ ਕਰਦਾ, ਕੁਝ ਨਹੀਂ ਕਰਦਾ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਖੜਾ ਦੇ ਵੀਰੇ, ਜਾ ਸਕਦੇ ਆਪ।
ਤੋਰੀ ਮਰ ਜਾ।
ਚੱਲ
ਆ ਗਈ।
ਚੱਲ
ਬਸ ਲਿਆ। ਇਹ ਬੱਕਰਾ ਠੀਕ ਹੈ, ਇਸ ਕੀ ਗੱਲ ਨਹੀਂ ਬੋਲਣੇ ਸਾਇ ਥੱਲੇ ਮੈਂ ਇਸ ਨੂੰ ਉੱਚੀ ਚੱਲਣ ਵਾਲਾ ਹੈ।
ਸਾਡਾ ਕਾਤਰਾ ਪਾ ਕੇ ਸਾਨੂੰ ਗਲਤ ਦੇਗਾ ਚੀਜ਼।
ਪਸੰਦ ਹੈ? ਹੈਂ? 25 ਮੰਗਿਆ ਨੇ, ਆਪਾਂ ਕਰ ਲੈਣੇ ਜੇ ਤੇਰੇ ਪਸੰਦ ਹੈ। ਕਿਉਂ ਜੀ, ਵੇਚਣਾ ਇਹਦਾ ਵੇਚੂ ਗਈ। ਕਰਾਂ ਕੁਛ ਉਹਦਾ ਸਾਈ ਕੱਢ 500 ਦਾ ਲੋਟ।
ਗੂਗਲ ਪੇ ਕਰ।
ਬਾਬੇ ਗੂਗਲ ਪੇ ਕਰਾ ਲੇਗਾ?
ਨਾ, ਮੈਂ ਤਾਂ ਉਂਗਲ ਕਿਹੜਾ ਨਹੀਂ ਜਾਣਦਾ, ਮੈਂ ਤਾਂ ਬੜਾ ਜੇਲ੍ਹ ਪੈਸੇ ਤੋਂ
ਕਰਾ ਕੇ ਦੇ ਦਿਆਂਗੇ,
ਇਹਦਾ ਵਿਚਾਰਾ ਗੂਗਲ ਪੇ ਵਾਲਾ ਨਹੀਂ ਹੈਗਾ ਫਿਰ।
ਕਢਾ ਕੇ ਦੇ ਦਿਆਂਗੇ ਯਾਰ।
ਇਹ ਤਾਂ ਬੇਤੇ।
ਇੱਕ ਕਢਾ ਲਿਆਵਾਂਗੇ, ਤੂੰ ਸੌਦਾ ਕਰ ਯਾਰ ਕਢਾ ਕੇ।
ਫੁੱਦੂ ਗੱਲਾਂ ਕਿਉਂ ਕਰਦਾ? ਅਗਲਾ ਕਿਵੇਂ ਕਢਾ ਕੇ ਤੂੰ ਤੈਨੂੰ ਆਪਣੇ ਗਲ ਪੈ ਜਾਣਗੇ ਰੁਪਈਏ। ਕਿਉਂ ਵੀ ਆਪਾਂ ਨਹੀਂ ਇਹ ਕੰਮ ਕਰਦੇ। ਪੈਸੇ ਭਈ ਤੇਰੇ ਲਈ ਜਗਾੜ ਹੈ, ਜੇ ਪੈਸਿਆਂ ਦਾ ਫਿਰ ਤਾਂ ਕਰ। ਉਹ ਅਨਪੜ੍ਹ ਬੰਦਾ
ਗੂਗਲ ਪੇ ਮੈਂ ਆਪਣਾ ਪੈਸੇ ਹੈਗੇ ਆ ਵੀ ਗੂਗਲ ਪੇ ਦਾ ਆਪਣੇ।
ਫਿਰ ਐ ਵਿੱਚ ਗੂਗਲ ਪੇ ਵਾਲੇ ਨਹੀਂ ਲੈਂਦੇ ਰੇ ਅਨਪੜ੍ਹ ਬੰਦੇ, ਪੈਸਿਆਂ ਦਾ ਇੰਤਜ਼ਾਮ ਕਰ।
ਹੋਰ ਪੈਸੇ ਲਿਆ ਕਢਾ ਕੇ ਜੇ ਲੈਣਾ ਹੋਰ।
ਕਿਸੇ ਗੂਗਲ ਪੇ ਵਾਲੇ ਲਈ ਬੱਕਰਾ ਵੀ ਫਿਰ ਤਾਂ ਤੂੰ ਲੈ ਲੇਗਾ, ਉਹ ਤਾਂ ਮਨ ਜਾਣ ਬੰਦਾ ਵਿਚਾਰਾ, ਜੱਟ ਸੌਦਾ ਹੀ ਹੈ।
ਉਹ ਕਰਵਾ ਦੇ। ਪਰਚੀ ਵਾਲੇ ਨੂੰ।
ਉਹ ਵੀ ਨਹੀਂ ਦਿੰਦੇ ਬਈ,
ਨਹੀਂ, ਅਗਲੇ ਨੂੰ ਕਿਰਾਇਆ ਕੀ ਨਾਲ ਦੇਊਗਾ ਰਾਜੂ।
ਉਹ ਤਾਂ ਤੁੰਗਲ ਹੀ ਹੈ ਸਿਸਟਮ, ਇਹ ਤਾਂ ਪੈਸੇ ਲਿਖਣ ਵਾਲਾ ਉਰੇ ਨਹੀਂ ਹੈਗਾ, ਉਰੇ ਨਹੀਂ ਹੈਗਾ ਨਾ, ਇਹੀ ਤਾਂ ਚੱਕਰ ਪੈ ਜਾਂਦਾ ਹੈ।
ATM।
ਪੈਸਿਆਂ ਦਾ ਬਈ ਨਗਦ ਦਾ ਸੌਦਾ 50।
ਪੈਟਰੋਲ ਪੰਪ ਤੋਂ ਕਢਾ ਰੱਖਿਆ ਦਾ।
ਠੀਕ ਹੈ, ਤੇਰਾ ਮਾਲ ਹੈ, ਮੰਗ ਸਕਦਾ ਹੈ।
ਮਾਂ ਕਿਤੇ ਆ ਪਹਿਲਾਂ ਦੋ ਦਾ ਆ ਅਗਲਾ ਜੋ ਮਰਜ਼ੀ ਮੰਗੇ।
ਮੰਗ ਸਕਦਾ ਬਾਈ।
ਕਹਿੰਦਾ ਕੱਲੀ ਆ।
ਗੱਬਣਾ।
ਨਾ ਗੱਬਣ ਤਾਂ ਹੈਗੀ ਹੈ, ਗੱਬਣ ਤਾਂ ਹੈਗੀ ਹੈ ਮੇਮਣੀ ਬਾਈ, ਹੈਗੀ। ਸੂ ਤੋਂ ਹੀ ਪਤਾ ਲੱਗਦਾ, ਢਿੱਲੀ ਛੱਡ ਗਈ ਸੂ। ਤੂੰ ਤੇਰਾ ਹਿਸਾਬ ਨਾਲ ਦੱਸ ਦੇ।
ਮੈਂ ਹਿਸਾਬ ਨਾਲ ਹੀ ਦੱਸਿਆ ਜੀ, ਤੂੰ ਹੀ ਦੱਸ।
ਹੈਂ? ਹੈਂ?
19 ਵੀ ਨਹੀਂ ਜਿੰਨੇ ਬਾਈ ਮੰਗ ਰਿਹਾ ਤੇਰੇ ਸਾਹਮਣੇ ਆ ਕਿੰਨੀ।
ਕਿੰਨੀ ਹੈ ਹੋਰ? ਚੱਲ ਇਹਦਾ ਮਾਲ ਆ ਤਾਂ ਮੰਗੂਗਾ ਯਾਰ, ਇਹਦੇ ਚ ਕੀ ਤੈਨੂੰ ਗੁੱਸਾ ਹੈ? ਹੁਣ ਆਪਾਂ ਕਿਹੜਾ ਕਿਸੇ ਤੋਂ ਘੱਟ ਮੰਗਾਂਗੇ।
ਓ ਰਾਜੂ।
ਹੋਰ ਕਿੰਨੇ?
7000 ਕਹਿੰਦਾ, 8000 ਮੰਗਿਆ, 7000 ਕਹਿੰਦਾ। ਮਾਲ ਮੁੱਲ
5.5 ਦੀ ਦੇਣੀ ਹੈ, 5.5 ਦੀ। ਲਓ। ਹਾਂ, ਮੈਨੂੰ ਪਤਾ ਉਹਨੇ ਵੀ।